ਬਸ ਇਦਾਂ ਹੀ ਹੈ, ਇਨਸਾਨ ਜਨਮ ਤੋਂ ਲੈ ਕੇ ਬਚਪਨ, ਜਵਾਨੀ, ਬੁੱਢਾ ਹੋ ਜਾਂਦਾ ਤੇ ਇਹ ਸਰੀਰ ਇੱਕ ਡੱਬਾ, ਇਹਦੇ ਵਿੱਚ ਗੰਦਗੀ ਹੈ, ਇਹਨੂੰ ਚੁੱਕੀ ਫਿਰਦਾ। ਦੇਖ ਲਓ, ਅੱਜ ਆਪਾਂ ਸਵੇਰ ਦੇ ਉੱਠੇ ਆ, ਇਹਨੂੰ ਚੁੱਕਿਆ ਹੈ, ਸ਼ਾਮ ਤੱਕ ਇਹਨੂੰ ਲਈ ਫਿਰਦੇ ਨੇ, ਪਤਾ ਨਹੀਂ ਇਹਦੇ ਵਿੱਚ ਕੀ ਹੋਏਗਾ, ਇਹ ਕਿੰਨਾ ਕੁ ਸੋਹਣਾ ਹੈ। ਪਰ ਜਦੋਂ ਕਿਸੇ ਸਤਪੁਰਸ਼ ਦੀ ਸੰਗਤ ਵਿੱਚ ਜਾਂਦੇ ਆ, ਕਿਸੇ ਮਹਾਂਪੁਰਖ ਦੀ, ਉਹ ਸਾਨੂੰ ਖੋਲ ਕੇ ਦੱਸਦਾ ਵੀ ਤੁਹਾਡੇ ਅੰਦਰ ਗੰਦਗੀ ਹੈ, ਹੱਡੀਆਂ ਹੈ, ਖੂਨ ਨਾੜੀਆਂ ਹੈ, ਬਾਹਰੋਂ ਚੰਮ ਲਪੇਟੀ ਪਈ ਤੇ ਉੱਪਰ ਤੋਂ ਕੱਪੜੇ ਪਾਏ, ਸਜਾਵਟ ਕੀਤੀ। ਤੇ ਫਿਰ ਜਦੋਂ ਸਮਝ ਪੈਂਦੀ ਆ ਨਾ, ਤੇ ਫਿਰ ਜੀਵ ਜਿਹੜਾ ਨਾ ਆਪਣੇ ਆਪ ਨੂੰ ਕੋਸਦਾ ਵੀ ਮੈਂ ਤਾਂ ਧੋਖੇ ਵਿੱਚ ਆ, ਧੋਖਾ ਖਾ ਬੈਠਾ। ਇਸੇ ਤਰ੍ਹਾਂ ਗੁਰਬਾਣੀ ਵਿੱਚ ਗੁਰੂ ਰਾਮਦਾਸ ਜੀ ਕਹਿੰਦੇ ਵੀ ਜਦੋਂ ਗੁਰੂ ਦੀ ਸ਼ਰਨ ਵਿੱਚ ਗਏ, ਕਹਿੰਦੇ ਸਮਝ ਪਈ ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਆਪ ਨੂੰ ਸਰੀਰ ਸਮਝਦੇ ਰਹੇ, ਮਗਰ ਜਦੋਂ ਗੁਰੂ ਦੀ ਸ਼ਰਨ ਵਿੱਚ ਗਏ, ਗੁਰੂ ਅਮਰਦਾਸ ਜੀ ਦੀ ਸਮਝ ਆਈ, ਭੇਤ ਖੁੱਲਾ ਵੀ ਅਸੀਂ ਤਾਂ ਕਿਰਮਾਂ ਦੇ ਵਿੱਚ ਕਿਰਮ ਬਣੇ ਪਏ। ਪਰ ਹੁਣ ਸਤਿਗੁਰੂ ਦੀ ਸ਼ਰਨ ਵਿੱਚ ਆ ਗਏ, ਸਮਝ ਪੈ ਗਈ, ਸਾਡੇ ਤੇ ਕਿਰਪਾ ਕਰੋ, ਸਾਨੂੰ ਨਾਮ ਦਾ ਪ੍ਰਕਾਸ਼ ਕਰੋ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਤੁਸੀਂ ਪੜ੍ਹ ਕੇ ਦੇਖ ਲਓ, ਹਰ ਇੱਕ ਬਚਨ ਦੇ ਵਿੱਚ ਮਨ ਨੂੰ ਸਮਝਾਇਆ, ਸਰੀਰ ਨੂੰ ਨਹੀਂ ਸਮਝਾਇਆ। ਕਿਉਂਕਿ ਉਹਨਾਂ ਨੇ ਕਿਹਾ ਵੀ ਤੁਸੀਂ ਸਰੀਰ ਨਹੀਂ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂੰਹ, ਤੁਸੀਂ ਮਨ ਹੋ। ਤੇ ਮਨ ਨੂੰ ਉਪਦੇਸ਼ ਦਿੱਤਾ, ਮਨ ਸਮਝਾਵਨ ਕਾਰਨੇ ਕਛੁਕ ਪੜੀਏ ਗਿਆਨ। ਕਿਤੇ ਮਨ ਨੂੰ ਚੰਚਲ ਕਹਿ ਦਿੱਤਾ ਵੀ ਤੂੰ ਚਤਰਾਈਆਂ ਬੜੀਆਂ ਕਰਦਾ, ਦੁਨੀਆ ਅੱਗੇ ਤੇਰੀ ਚਤਰਾਈ ਚੱਲ ਜਾਏਗੀ, ਪਰ ਜਿਹੜਾ ਪਰਮੇਸ਼ਰ ਹੈ ਨਾ, ਉਹਦੇ ਅੱਗੇ ਤੇਰੀ ਇੱਕ ਵੀ ਚਤਰਾਈ ਨਹੀਂ ਚੱਲਣੀ। ਕਹਿੰਦੇ ਇਹ ਮਨ ਚੰਚਲਾ ਚਤੁਰਾਈ ਕਿੰਨੇ ਨਾ ਪਾਇਆ। ਫਿਰ ਗੁਰੂ ਜੀ ਕਹਿੰਦੇ ਸਹਿਸ ਭਾਤ ਕਰੇ ਚਤੁਰਾਈ ਸੰਗ ਤਿਹਾਰੇ ਏਕ ਨਾ ਜਾਏ। ਕਹਿੰਦੇ ਦੁਨੀਆ ਅੱਗੇ ਤੂੰ ਸਿਆਣਾ ਹੋ ਜਾਏਗਾ। ਅੱਜ ਹਰ ਬੰਦਾ ਸਿਆਣਾ ਬਣਨ ਨੂੰ ਕਰਦਾ ਹੈ ਵੀ ਮੈਂ ਸਿਆਣਾ ਬਣ ਜਾ, ਮੈਂ ਸਿਆਣਾ ਬਣ ਜਾ, ਪਰ ਰੱਬ ਅੱਗੇ ਤੁਹਾਨੂੰ ਮੂਰਖ ਬਣਨਾ ਪੈਣਾ। ਰੱਬ ਮਿਲਦਾ ਹਮੇਸ਼ਾ ਮੂਰਖਾਂ ਨੂੰ। ਸਿਆਣਾ ਤੇ ਕਦੀ ਵੀ ਆਪਣੀ ਸਿਆਣਪ ਇੱਕ ਵੀ ਨਾਲ ਲੈ ਕੇ ਨਹੀਂ ਜਾ ਸਕਦਾ। ਤੇ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਪਹਿਲੇ ਅਲਰਟ ਕਰ ਦਿੱਤਾ।